ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਮੁੱਖ ਖਬਰ, ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਵਿੱਚ ਕਰ ਦਿੱਤਾ ਗਿਆ ਵਾਧਾ। ਮੋਹਾਲੀ ਕੋਰਟ ਨੇ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਹੋਰ ਵਧਾ ਦਿੱਤੀ। ਅੱਜ ਉਹਨਾਂ ਦੀ ਵੀਡੀਓ ਕਾਨਫਰੰਸਿੰਗ ਰਾਹੀਂ ਪੇਸ਼ੀ ਹੋਈ, ਜਿਸ ਦੌਰਾਨ ਮੋਹਾਲੀ ਕੋਰਟ ਨੇ ਉਹਨਾਂ ਦੀ ਚੌਦਾਂ ਦਿਨ ਦੀ ਹਿਰਾਸਤ ਹੋਰ ਵਧਾ ਦਿੱਤੀ। ਵਿਜੀਲੈਂਸ ਬਿਊਰੋ ਨੇ ਅੰਮ੍ਰਿਤਸਰ ਤੋਂ ਪੰਜ ਸੌ ਚਾਲੀ ਕਰੋੜ ਰੁਪਏ ਦੀ ਲਾਂਡਰਿੰਗ ਵਾਲੇ ਡਿਸਪ੍ਰੋਪੋਰਸ਼ਨੇਟ ਐਸੈਟਸ ਮਾਮਲੇ ਵਿੱਚ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ। ਪਹਿਲੇ ਸੱਤ ਦਿਨ ਦਾ ਵਿਜੀਲੈਂਸ ਰਿਮਾਂਡ ਮੋਹਾਲੀ ਕੋਰਟ ਨੇ ਆਗਿਆ ਦਿੱਤੀ, ਉਸ ਤੋਂ ਬਾਅਦ ਚਾਰ ਦਿਨ ਹੋਰ ਵਧਾ ਦਿੱਤੇ ਗਏ। ਛੇ ਜੁਲਾਈ ਨੂੰ ਮਜੀਠੀਆ ਨੂੰ ਮੋਹਾਲੀ ਕੋਰਟ ਵੱਲੋਂ ਚੌਦਾਂ ਦਿਨ ਲਈ ਨਿਆਂਇਕ ਹਿਰਾਸਤ ਵਿੱਚ ਭੇਜਿਆ ਗਿਆ। ਇਸ ਦੌਰਾਨ ਉਹ ਨਵੀਂ ਨਾਭਾ ਜੇਲ੍ਹ ਵਿੱਚ ਰਹਿੰਦੇ ਸਨ। ਉੱਨੀ ਜੁਲਾਈ ਨੂੰ ਮੋਹਾਲੀ ਕੋਰਟ ਨੇ ਉਹਨਾਂ ਦੀ ਕਸਟਡੀ ਚੌਦਾਂ ਦਿਨ ਹੋਰ ਵਧਾ ਦਿੱਤੀ, ਜਿਸ ਨਾਲ ਹੁਣ ਦੀ ਹਿਰਾਸਤ ਦੋ ਅਗਸਤ ਤੱਕ ਹੋ ਗਈ ਸੀ। ਅੱਜ ਦੋ ਅਗਸਤ ਨੂੰ ਪੇਸ਼ੀ ਦੌਰਾਨ ਉਹਨਾਂ ਦੀ ਹਿਰਾਸਤ ਵਿੱਚ ਚੌਦਾਂ ਦਿਨ ਦਾ ਹੋਰ ਵਾਧਾ ਕਰ ਦਿੱਤਾ ਗਿਆ ਹੈ। ਮੋਹਾਲੀ ਕੋਰਟ ਵਿੱਚ ਵੀਡੀਓ ਕਾਨਫਰੰਸਿੰਗ ਰਾਹੀਂ ਹੋਈ ਸੀ ਪੇਸ਼ੀ।